ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਬੇਟੇ, ਕੀ ਹਾਲ ਹੈ?
ਠੀਕ ਹੈ, ਤੁਸੀਂ ਸੁਣਾਓ, ਠੀਕ ਜੀ?
ਹਾਂਜੀ, ਮੈਂ ਠੀਕ ਹਾਂ। ਹੁਣ ਤਬੀਅਤ ਠੀਕ ਹੈ ਨਾ ਤੁਹਾਡੀ?
ਹਾਂਜੀ ਹਾਂਜੀ, ਮੈਂ ਤੇ ਠੀਕ ਹਾਂ। ਚਲੋ ਅੰਦਰ।
ਚਲੋ ਠੀਕ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਹੈ?
ਬਸ ਠੀਕ ਠਾਕ, ਤੁਸੀਂ ਸੁਣਾਓ? ਆਓ ਬੈਠੋ।
ਠੀਕ ਠਾਕ ਹੈ। ਹੋਰ ਸਾਰੇ ਠੀਕ ਠਾਕ ਨੇ?
ਹਾਂਜੀ, ਸਭ ਠੀਕ ਠਾਕ।
ਕੀ ਹਾਲ ਹੈ ਮਨਮੀਤ ਦਾ?
ਮਨਮੀਤ ਨੂੰ ਥੋੜਾ ਜਿਹਾ ਫਰਕ ਹੈ।
ਚੱਲ ਸ਼ੁਕਰ ਹੈ, ਮਹਾਰਾਜ ਕਿਰਪਾ ਕਰੇ, ਠੀਕ ਹੀ ਚਾਹੀਦਾ।
ਹਾਂ। ਹਾਂਜੀ।
ਹੋਰ ਮਨਮੀਤ, ਮਨਮੀਤ ਉੱਠ ਮੇਰੇ ਪੁੱਤਰ, ਸੁਣਾ ਕੀ ਹਾਲ ਤੇਰਾ?
ਇਹ ਦਵਾਈ ਦਿੱਤੀ ਸੀ, ਦਵਾਈ ਖਾ ਕੇ ਤੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟੇ। ਹੋਰ ਠੀਕ ਹੈ ਹੁਣ, ਫਰਕ ਹੈ?
ਹਾਂਜੀ। ਹਾਂਜੀ, ਥੋੜਾ ਥੋੜਾ ਫਰਕ ਹੈ ਮਾੜਾ ਜਿਹਾ ਬਸ।
ਹੁਣ ਥੋੜੀ ਬਹੁਤੀ ਰੈਸਟ ਕਰੀ।
ਆ ਰੈਸਟ ਹੀ ਕਰਨ ਦੀ, ਮੈਂ ਕਿਹੜਾ ਕੰਮ ਕਰਨਾ ਹੈ, ਰੈਸਟ ਹੀ ਕਰਨੀ।
ਹਮ,
ਹੋਰ ਤੁਸੀਂ ਸੁਣਾਓ, ਠੀਕ ਹੋ?
ਹਾਂ, ਮੈਂ ਠੀਕ ਹਾਂ। ਭੈਣ ਜੀ, ਟੈਸਟ ਕਰਾਏ ਨੇ ਤੇ ਕੀ ਰਿਪੋਰਟ ਦੇ ਵਿੱਚ ਆਇਆ?
ਭੈਣ ਜੀ, ਰਿਪੋਰਟ ਦੇ ਵਿੱਚ ਨਾ ਇੱਕ ਤਾਂ ਆਇਆ ਜੀ ਟਾਈਫਾਇਡ ਤੇ ਇੱਕ ਆਈ ਜੇ ਇਨਫੈਕਸ਼ਨ। ਇਨਫੈਕਸ਼ਨ ਹੈਗੀ ਇਹਨੂੰ ਜ਼ਿਆਦਾ, ਤੇ ਡਾਕਟਰ ਨੇ ਦਵਾਈ ਦਿੱਤੀ ਹੈ, ਦਵਾਈ ਦਿੰਦਾ ਪਿਆ, ਕਹਿੰਦਾ ਇਹ ਕੋਰਸ ਪੂਰਾ ਕਰੋ, ਪੈ ਜਾਏਗਾ ਫਰਕ। ਹਾਲੇ ਹੁਣ ਨਾ ਵੀਕਨੈਸ ਇਹਨੂੰ ਬਹੁਤ ਜ਼ਿਆਦਾ ਵਾ।
ਚਲੋ ਭੈਣ ਜੀ, ਮੈਂ ਆਪਣੀ ਵੀ ਦਵਾਈ ਲਿਆਈ ਹਾਂ, ਤੁਸੀਂ ਕੀਤਾ ਇਲਾਜ, ਮੈਂ ਆਪਣੀ ਵੀ ਦਵਾਈ ਲਿਆਈ ਹਾਂ, ਇਹ ਵੀ ਕਾੜਾ ਪਿਆ ਕੇ ਵੇਖੋ।
ਭੈਣ ਜੀ, ਉਹਦੀ ਨਾ ਦਵਾਈ ਚੱਲਦੀ ਪਈ ਸੀ ਅੰਗਰੇਜ਼ੀ, ਤੇ ਵਿੱਚ ਆਪਾਂ ਦੇਸੀ ਦਵਾਈ ਨਾ ਹੀ ਦਈਏ ਤੇ ਠੀਕ ਆ।
ਹਾਂਜੀ। ਕੋਈ ਗੱਲ ਨਹੀਂ ਭੈਣ ਜੀ, ਇਹ ਵੀ ਮੇਰਾ ਵੀ ਕਰਕੇ ਵੇਖੋ, ਫਰਕ ਪੈ ਜਾਏਗਾ।
ਹਲੋ ਮਾਸੀ ਜੀ, ਪਾਣੀ ਤੇ ਪੀਓ।
ਪਾਣੀ ਲਓ।
ਮਾਸੀ ਜੀ, ਆਹ ਕੀ ਬਣਾ ਕੇ ਲਿਆਂਦੀ? ਦਵਾਈ ਕੋਈ ਦੇਸੀ ਬਣਾ ਕੇ ਲਿਆਏ ਜੇ?
ਹਾਂਜੀ, ਦੇਸੀ ਦਵਾਈ ਬਣਾ ਕੇ ਲਏ, ਜੜੀਆਂ ਬੂਟੀਆਂ ਪਾ ਕੇ ਵਧੀਆ ਦਵਾਈ ਬਣਾ ਕੇ ਮੈਂ ਲਿਆਈ ਹਾਂ।
ਚਲੋ ਮਾਸੀ ਜੀ, ਜੇ ਤੁਹਾਨੂੰ ਚਿੰਤਾ ਵਾ ਤੇ ਤੁਸੀਂ ਬਣਾ ਕੇ ਲਿਆਏ ਜੇ, ਵਧੀਆ ਕੀਤਾ। ਪਰ ਪਤਾ ਕੀ, ਜਿਹੜਾ ਕੋਰਸ ਚੱਲਣ ਦਿਆ ਨਾ ਅੰਗਰੇਜ਼ੀ ਦਵਾਈਆਂ ਦਾ, ਉਹ ਚੱਲ ਲੈਣ ਦਿਓ, ਫਿਰ ਬਾਅਦ ਚ ਪਿਆ ਦਿਓ ਤੁਸੀਂ। ਇਹ ਨਾ ਹੋਏ ਵੀ ਉਹ ਕੋਰਸ ਵਿੱਚ ਰਹਿ ਜੇ।
ਨਹੀਂ ਬੇਟੇ, ਕੋਈ ਨਹੀਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਫਾਇਦੇਦਾਰ ਹੀ ਹੈ। ਕੋਈ ਨਹੀਂ, ਤੁਸੀਂ ਘੁੱਟ ਪਿਆ ਕੇ ਵੇਖੋ। ਲਿਆਓ ਤੁਸੀਂ ਗਲਾਸ।
ਮੰਮਾ ਨੂੰ, ਮੰਮਾ ਪਿਆਣਾ ਦੇ।
ਨਹੀਂ, ਮੈਂ ਨਹੀਂ ਪੀਣਾ।
ਨਹੀਂ ਬੇਟੇ, ਫਰਕ ਪੈ ਜਾਏਗਾ।
ਗਲਾ ਦਰਦ ਹੋਣ ਡਿਆ ਮੰਮੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਦਰਦ ਹੁੰਦਾ ਪਿਆ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ, ਫਰਕ ਪੈ ਜਾਏਗਾ।
ਚੱਲ ਮਨਮੀਤ, ਕੋਈ ਨਹੀਂ, ਲੈ ਲਾ ਦੋ ਕੁ ਘੁੱਟ ਪੀ ਕੇ ਵੇਖ, ਪੀ ਕੇ ਵੇਖ ਲੈ।
ਦੋ ਘੁੱਟ ਨਾਲ ਕੋਈ ਨਹੀਂ ਫਰਕ ਪੈਣਾ।
ਜਾਂ ਸੀਮਾ, ਲਿਆ ਗਲਾਸ।
ਹੈਲੋ ਮਾਸੀ ਜੀ, ਗਲਾਸ।
ਐਡੀ ਸ਼ਾਨਦਾਰ ਚੀਜ਼ ਬਣੀ ਹੋਈ ਹੈ, ਨਾਲੇ ਇਹ ਹਾਜ਼ਮੇ ਵਾਲੀ ਹੈ।
ਥੋੜਾ ਪਾਇਓ ਮੰਮੀ।
ਬੇਟੇ, ਇਹ ਪੀਏਂਗੀ ਤੇ ਫਰਕ ਪਏਗਾ, ਕਿਵੇਂ ਉੱਠੇਂਗੀ ਮੈਨੂੰ ਤੂੰ ਦੱਸ। ਕੁਛ ਤੇਰੀ ਮੰਮੀ ਨੇ ਦਵਾਈਆਂ ਦਿੱਤੇ, ਕੁਛ ਇਹ ਵੀ ਪੀ ਕੇ ਵੇਖ ਲੈ, ਆਰਾਮ ਆਏਗਾ ਛੇਤੀ। ਇਹ ਲੈ ਫੜ ਪੀ, ਥੋੜਾ ਹੀ ਹੈ, ਜ਼ਿਆਦਾ ਨਹੀਂ ਹੈ।
ਪੀਲਾ ਪੀਲਾ ਘੁੱਟ ਫੈਕ ਰਹਿ ਗਿਆ ਈ, ਪੀਲਾ।
ਮੰਮੀ, ਇੱਥੇ ਰੱਖ ਦੋ।
ਨਹੀਂ ਪੁੱਤ, ਥੋੜਾ ਥੋੜਾ ਪੀ ਲੈ, ਥੋੜਾ ਜਿੰਨਾ ਪੀ ਲੈ, ਕੋਈ ਗੱਲ
ਨਹੀਂ, ਮੈਂ ਤੁਹਾਡਾ ਕਹਿਣਾ ਨਹੀਂ ਨਾ ਮੋੜਿਆ, ਮੈਂ ਪੀ ਲੂੰਗੀ, ਥੋੜਾ ਥੋੜਾ ਕਰਕੇ ਪੀ ਲੂੰਗੀ।
ਨਹੀਂ।
ਕੋਈ ਨਹੀਂ, ਇੱਥੇ ਢੱਕ ਦੋ, ਮੈਂ ਫੇਰ ਪੀ ਲਾਂਗੀ ਬਾਅਦ ਚ।
ਚੱਲ ਪੀ ਲਵੀਂ ਹੁਣ ਫਿਰ।
ਹਾਂਜੀ, ਜ਼ਰੂਰ ਜ਼ਰੂਰ ਪੀ ਲਾਂਗੀ। ਇੱਥੇ ਆ ਜਾਓ ਜੀ।
ਮੰਮੀ, ਲੰਮੇ ਪੈ ਜਾ ਤੂੰ।
ਲੱਕ ਦਰਦ ਹੋਣ ਡਿਆ ਮੰਮਾ।
ਕੋਈ ਨਹੀਂ, ਰੈਸਟ ਕਰ ਤੂੰ।
ਭੈਣ ਜੀ, ਹੁਣ ਤੇ ਮਨਮੀਤ ਹੁਣ ਠੀਕ ਲੱਗਦੀ ਪਈ ਹੈ।
ਹਾਂਜੀ, ਫਰਕ ਹੈ ਥੋੜਾ ਜਿਹਾ।
ਹਾਂਜੀ।
ਤੇ ਪਰ ਇਹ ਆ ਵੀ ਵੀਕਨੈਸ ਬਹੁਤ ਜ਼ਿਆਦਾ ਹਲੇ ਇਹਨੂੰ, ਬੈਠਾ ਉੱਠਿਆ ਨਹੀਂ ਜਾਂਦਾ ਇਹਦੇ ਕੋਲੋਂ। ਤੁਹਾਡੇ ਸਾਹਮਣੇ ਵੇਖ ਲਓ, ਦਸ ਮਿੰਟ ਵੀ ਨਹੀਂ ਉਹ ਬੈਠ ਸਕੀ ਹੈਗੀ।
ਚਲੋ ਕੋਈ ਗੱਲ ਨਹੀਂ, ਜੇ ਹੁਣ ਥੋੜ੍ਹੀ ਬਹੁਤੀ ਠੀਕ ਹੈਗੀ ਤੇ ਮੈਂ ਘਰ ਲੈ ਜਾਂਦੀ, ਨਾਲੇ ਮੇਰਾ ਵੀ ਨਹੀਂ ਦਿਲ ਲੱਗਦਾ ਪਿਆ, ਮੈਂ ਇਕੱਲੀ ਉੱਥੇ ਕੋਠੀ ਦੇ ਵਿੱਚ ਮੈਂ ਕੀ ਕਰਾਂਗੀ। ਚਲੋ ਉੱਥੇ ਨਾ ਕੰਮ ਕਰਾਂਗੀ, ਚਲੋ ਮੈਂ ਥੋੜ੍ਹਾ ਬਹੁਤਾ ਨਾਲ ਕੰਮ ਕਰਵਾ ਲਾਂਗੀ।
ਭੈਣ ਜੀ ਵੇਖੋ, ਤੁਹਾਡੀ ਅਮਾਨਤ ਹੈ, ਤੁਹਾਡੇ ਕੋਲ ਹੀ ਇਹਨੇ ਜਾਣਾ। ਧੀਆਂ ਘਰ ਨਹੀਂ ਸਮਾਂਦੀਆਂ ਹੈਗੀਆਂ, ਅਸੀਂ ਰੱਖ ਕੇ ਕੀ ਕਰਨਾ ਇਹਨੂੰ, ਦੱਸੋ ਮੈਨੂੰ। ਪਰ ਇਸ ਟਾਈਮ ਦੇ ਉੱਤੇ ਨਾ ਥੋੜਾ ਜਿਹਾ ਉਹਨੂੰ ਫਰਕ ਪੈ ਲੈਣ ਦਿਓ, ਠੀਕ ਹੋ ਲੈਣ ਦਿਓ, ਆਪਣੇ ਤੁਰਨ ਫਿਰਨ ਜੋਗੀ ਚੰਗੀ ਤਰ੍ਹਾਂ ਹੋ ਜਾਵੇ, ਤੇ ਮੈਂ ਜਿੱਦਾਂ ਲੈ ਕੇ ਆਈ ਹਾਂ ਨਾ, ਮੈਂ ਉੱਦਾਂ ਹੀ ਤੁਹਾਡੇ ਕੋਲ ਛੱਡ ਜਾਂਗੀ ਇਹਨੂੰ।
ਕੋਈ ਗੱਲ ਨਹੀਂ ਭੈਣ ਜੀ, ਹੁਣ ਇੰਨੀ ਤੁਸੀਂ ਵੀ ਸੇਵਾ ਕਰ ਲਈ ਹੈ, ਹੁਣ ਸਾਨੂੰ ਵੀ ਕਰਨ ਦਿਓ। ਕੋਈ ਨਹੀਂ, ਥੋੜ੍ਹੀ ਬਹੁਤੀ ਮੈਂ ਰੈਸਟ ਕਰਵਾਵਾਂਗੀ, ਕੁਛ ਮੈਂ ਕਰਾਂਗੀ, ਘਰ ਰਲ ਮਿਲ ਕੇ ਆਪਾਂ ਟਾਈਮ ਪਾਸ ਕਰ ਲਾਂਗੇ। ਇਹਨੂੰ ਜ਼ਿਆਦਾ ਮੈਂ ਕੰਮ ਨਹੀਂ ਕਰਨ ਦੇਵਾਂਗੀ। ਮੈਂ ਸ਼ਾਮ ਨੂੰ ਹੁਣ ਜਾਵਾਂਗੀ, ਮੈਂ ਨਾਲ ਲੈ ਕੇ ਜਾਣੀ।
ਭੈਣ ਜੀ, ਉਹ ਤੇ ਕੋਈ ਗੱਲ ਨਹੀਂ ਹੈਗੀ, ਮੈਨੂੰ ਪਤਾ ਵਾ ਤੁਹਾਨੂੰ ਕੋਈ ਓਪਰੀ ਨਹੀਂ ਹੈਗੀ, ਪਰ ਵੇਖੋ ਤੁਹਾਡੇ ਕੋਲ ਵੀ ਇੰਨਾ ਕਿੱਥੇ ਹੋਣਾ, ਬਜ਼ੁਰਗ ਸਰੀਰ ਹੈ।
ਹਾਂਜੀ।
ਇੱਥੇ ਮੈਂ ਵਾਂ, ਸੀਮਾ ਵਾਂ, ਉਹਦੀ ਭੂਆ ਵੀ ਆ ਗਈ ਹੈ, ਤੇ ਚਲੋ ਅਸੀਂ ਰਲ ਮਿਲ ਕੇ ਤੇ ਇਹਦੀ ਕੇਅਰ ਕਰ ਲਾਂਗੇ। ਇਹਨੇ ਘਰ ਹੀ ਜਾਣਾ ਭੈਣ ਜੀ, ਮੈਂ ਛੱਡ ਜਾਂਗੀ।
ਮੈਂ ਮ- ਤੁਹਾਡੀ ਗੱਲ ਨੂੰ ਮੰਨਦੀ, ਮੈਂ ਵੀ ਇਕੱਲੀ ਘਰ ਕੀ ਕਰਾਂ, ਮੈਨੂੰ ਵੀ ਤੁਸੀਂ ਦੱਸੋ, ਤੁਸੀਂ ਵੀ ਦੱਸੋ ਮੈਂ ਕੀ ਕਰਾਂ ਇਕੱਲੀ ਘਰ। ਚਲੋ ਦੋ ਜਣੀਆਂ ਹੋਵਾਂਗੀਆਂ, ਚਲੋ ਰਲ ਮਿਲ ਕੇ ਮਾਵਾਂ ਧੀਆਂ ਗੱਲਾਂ ਕਰਦੀਆਂ ਰਵਾਂਗੀਆਂ।
ਭੈਣ ਜੀ, ਮੈਂ ਤੁਹਾਡੀ ਗੱਲ ਸਮਝਦੀ ਹਾਂ, ਤੁਸੀਂ ਇਕੱਲੇ ਹੋ, ਪਰ ਵੇਖੋ ਨਾ ਹੁਣ ਉਹਨੂੰ ਵੀਕਨੈਸ ਬਹੁਤ ਜ਼ਿਆਦਾ ਹੈਗੀ ਆ, ਤੇ ਇਸ ਕਰਕੇ ਨਾ ਪਹਿਲਾਂ ਮੈਨੂੰ ਥੋੜਾ ਜਿਹਾ ਉਹਦਾ ਵੇਖ ਲੈਣ ਦਿਓ, ਉਹਦੀ ਦਵਾਈ ਦਵਾਈ ਚੰਗੀ ਤਰ੍ਹਾਂ ਕਰਾ ਲੈਣ ਦਿਓ, ਫਿਰ ਕੋਈ ਗੱਲ ਨਹੀਂ, ਮੈਂ ਭੇਜ ਦਾਂਗੀ।
ਭੂਆ ਜੀ, ਤੁਸੀਂ ਜਿੱਦ ਹੀ ਕਰੀ ਜਾਂਦੇ, ਉੱਧਰ ਜਾਣਾ ਉੱਧਰ ਜਾਣਾ। ਸੱਚ ਸੁਣਨਾ ਜੇ ਨਾ, ਮੈਂ ਕਿਉਂ ਬਿਠਾਇਆ ਤੁਹਾਨੂੰ ਇੱਥੇ? ਹੁਣ ਸੁਣ ਲਓ, ਵੇਖੋ ਸੱਚ, ਮੇਰੀ ਗੱਲ ਸੁਣੋ। ਮੈਂ ਲਿਆਂਦਾ ਸੂਟ ਤੇ ਮੈਂ ਕਿਹਾ ਮੈਂ ਭੂਆ ਨੂੰ ਵਿਖਾਉਣਾ ਵਾ, ਇਸ ਕਰਕੇ ਮੈਂ ਤੁਹਾਨੂੰ ਇੱਧਰ ਬਿਠਾਇਆ ਵਾ।
ਨਹੀਂ ਤੇ ਕਿੰਨੇ ਦਿਨਾਂ ਦੀ ਮੈਂ ਆਈ ਹਾਂ ਤੇ ਉਦੋਂ ਨਹੀਂ ਤੈਨੂੰ ਪਤਾ ਵੀ ਭੂਆ ਨੂੰ ਸੂਟ ਵਿਖਾਣਾ ਹੁਣ। ਹੁਣ ਉਹ ਆਈ ਤੇ ਤੈਨੂੰ ਵੀ ਸੂਟ ਦਾ ਯਾਦ ਆ ਗਿਆ ਵਾ।
ਭੂਆ ਜੀ, ਗੱਲ ਨੂੰ ਸਮਝਿਆ ਕਰੋ, ਤੁਸੀਂ ਸਮਝਦੇ ਕਿਉਂ ਨਹੀਂ ਆ? ਤੁਹਾਨੂੰ ਪਤਾ ਨਹੀਂ ਆ ਮਨਮੀਤ ਦੀ ਦਾ ਸੁਭਾਅ ਦਾ। ਜਦੋਂ ਵੀ ਮੈਂ ਕੋਈ ਸੂਟ ਲਿਆਵਾਂ, ਜੇ ਮੈਂ ਉਹਨਾਂ ਦੇ ਸਾਹਮਣੇ ਵਿਖਾਉਂਦੀ ਤੇ ਉਹਨਾਂ ਨੇ ਕਹਿਣਾ ਲਿਆ ਫੜਾ, ਮੈਂ ਲੈ ਜਾ। ਇਸ ਕਰਕੇ ਹੁਣ ਜਿੱਦਣ ਦੇ ਤੁਸੀਂ ਆਏ ਜੇ, ਤੁਸੀਂ ਵੀ ਤੇ ਮਨਮੀਤ ਦੀ ਨਾਲ ਜੁੜ ਕੇ ਬੈਠੇ ਹੋ, ਨਾ ਸਾਡੇ ਨਾਲ ਕੋਈ ਗੱਲ ਹੋਈ ਤੇ ਨਾ ਕੋਈ ਬਾਤ ਹੋਈ। ਇਸ ਕਰਕੇ ਤੁਸੀਂ ਬੈਠੋ, ਤੁਹਾਨੂੰ ਮੈਂ ਸੂਟ ਵਿਖਾਉਣਾ, ਤਾਂ ਕਰਕੇ ਮੈਂ ਕਿਹਾ ਉਹਨਾਂ ਨੂੰ ਕਰਨ ਦਿਓ ਥੋੜੀਆਂ ਬਹੁਤੀਆਂ ਗੱਲਾਂ, ਫਿਰ ਆਪਾਂ ਜਾਂਦੇ, ਨਾਲੇ ਚਾਹ ਪਾਣੀ ਪਿਆਉਂਦੇ ਆ, ਫਿਰ ਬਹਿ ਜਾਂਦੇ ਆ।
ਕੋਈ ਨਹੀਂ ਹੁੰਦਾ, ਐਵੇਂ ਤੁਸੀਂ ਨਾ, ਤੁਹਾਨੂੰ ਤੇ ਕਾਹਲੀ ਪਈ ਕੁੜਮਣੀ ਮਿਲਣ ਨੂੰ, ਇੰਨੀਆਂ ਗੱਲਾਂ ਤੇ ਉੱਥੇ ਕਰਕੇ ਆਏ ਹੋ। ਕਿੱਥੇ ਰੱਖਿਆ ਮੈਂ? ਮੈਂ ਅਲਮਾਰੀ 'ਚ ਵੇਖ ਕੇ ਆਉਣੀ ਆ।
ਨੀ ਸੀਮਾ, ਲੱਭਾ ਨੀ ਸੂਟ? ਆ ਜਾ ਹੁਣ, ਸ਼ਦੈਨ ਹੋ ਗਈ ਆਂ, ਬਾਅਦ ਚ ਵਿਖਾ ਲਈ ਮੈਨੂੰ।
ਭੂਆ ਜੀ, ਅਲਮਾਰੀ ਆਹ ਵਾਲੀ ਅਲਮਾਰੀ 'ਚ ਨਹੀਂ ਸੂਟ ਹੈਗਾ। ਮੇਰੀ ਗੱਲ ਸੁਣੋ, ਮੈਂ ਨਾ ਦੂਸਰੀ ਅਲਮਾਰੀ 'ਚ ਵੇਖ ਕੇ ਲਿਆਉਣੀ ਆ ਸੂਟ, ਤੇ ਤੁਸੀਂ ਇੱਥੇ ਰਹੀਓ, ਜਾਇਓ ਨਾ। ਜੇ ਮੈਂ ਉਹਨਾਂ ਦੇ ਸਾਹਮਣੇ ਵਿਖਾਇਆ ਨਾ, ਮੇਰਾ ਸੂਟ ਹੱਥਾਂ 'ਚੋਂ ਨਿਕਲ ਜਾਣਾ ਜੀ। ਇੱਥੇ ਵੀ ਹੋ, ਬਾਹਰ ਨਾ ਆਇਓ, ਮੈਂ ਆਈ ਆ।
ਤੇ ਫਿਰ ਨਹੀਂ ਤੇ ਤੈਨੂੰ ਵੀ ਕਾਹਲੀ ਕਾਹਦੀ ਪਈ? ਮੈਂ ਇੱਥੇ ਹੀ ਆ, ਫਿਰ ਵੇਖ ਲਾਂਗੀ ਸੂਟ।
ਮੈਨੂੰ ਭੂਆ ਜੀ ਬਾਅਦ ਚ ਮੌਕਾ ਨਹੀਂ ਮਿਲਣਾ ਸੂਟ ਵਿਖਾਉਣ ਦਾ।
ਮਿਲ ਜੂਗਾ, ਜ਼ਰੂਰੀ ਥੋੜਾ ਉਹਨਾਂ ਨੇ ਮੇਰੇ ਤੇ ਤੇਰੇ ਸਿਰਹਾਣੇ ਹੀ ਬੈਠੀਆਂ ਰਹਿਣਾ ਆ ਕੇ, ਮਿਲ ਜੇਗਾ, ਕੋਈ ਗੱਲ ਨਹੀਂ।
ਨਹੀਂ ਭੂਆ ਜੀ, ਮੈਂ ਚੋਰੀ ਲਿਆਂਦਾ।
ਉਹ ਬੋਲੇਗੀ ਉਹ ਭਾਬੀ ਤੈਨੂੰ, ਉਹਨਾਂ ਨੂੰ ਕੋਈ ਚਾਹ ਪਾਣੀ ਪਿਆ ਲੈ।
ਮੇਰੀ ਗੱਲ ਸੁਣੋ, ਮੈਂ ਮੰਮਾ ਤੋਂ ਵੀ ਚੋਰੀ ਲਿਆਂਦਾ ਵਾ ਸੂਟ। ਉਦੋਂ ਤਾਂ ਦੀਵਾਲੀ ਤੇ ਲੈ ਗਈ, ਤਾਂ ਕਰਕੇ ਮੈਂ ਕਹਿਣੀ ਆ। ਹੁਣ ਮੈਂ ਤੁਹਾਨੂੰ ਵਿਖਾਉਣੀ ਆ, ਤੁਸੀਂ ਉੱਧਰ ਨਾ ਆਇਓ, ਮੈਂ ਅਲਮਾਰੀ 'ਚ ਲੱਭ ਕੇ ਲਿਆਉਣੀ ਆ। ਬੈਠੋ ਤੁਸੀਂ, ਆਈ ਬਸ ਮੈਂ ਆਈ।
ਇਹਨੂੰ ਪਤਾ ਨਹੀਂ ਕਾਹਦੀ ਕਾਹਲੀ ਪਈ ਸੂਟ ਵਿਖਾਉਣ ਦੀ ਮੈਨੂੰ।
ਹਾਏ ਹਾਏ, ਭੂਆ ਨੂੰ ਤੇ ਕਾਹਲੀ ਪਈ ਉੱਧਰ ਜਾਣ ਦੀ। ਉਧਰੋਂ ਮੰਮਾ ਕਹੀ ਜਾਂਦੀ ਆ ਇਹਨੂੰ ਇੱਧਰ ਬਿਠਾ ਕੇ ਰੱਖ। ਮੰਮਾ ਨੂੰ ਪੁੱਛਣੀ ਆ ਕੀ ਕਰਾਂ ਹੁਣ ਮੈਂ। ਮੰਮਾ ਗੱਲ ਸੁਣੋ।
ਚਾਹ ਧਰ ਲੈਣੀ ਸੀ ਸੀਮਾ, ਚਾਹ ਧਰਨ ਲੱਗੇ ਤੂੰ ਮੈਨੂੰ ਆਵਾਜ਼ਾਂ ਮਾਰੀ ਜਾਣ ਡਈ ਆ।
ਨਹੀਂ ਮੰਮਾ, ਚਾਹ ਤੇ ਮੈਂ ਬਣਾ ਦਿੰਦੀ ਆ। ਭੂਆ ਜੀ ਕਹਿੰਦੇ ਮੈਂ ਚੱਲੀ ਉੱਧਰ, ਤੇ ਕਹਿੰਦੇ ਮੈਨੂੰ ਜਾਣ ਤੇ ਕੁੜਮਣੀ ਆਈ, ਉਹ ਕੀ ਕਹਿੰਦੀ ਹੋਏਗੀ। ਹੁਣ ਮੈਂ ਆਉਣ ਵਾ ਉਹਨਾਂ ਨੂੰ ਉੱਧਰ?
ਨਾ ਸੀਮਾ, ਹਾਲੇ ਤੇ ਉਹ ਸਹੀ ਬੋਲਦੀ ਪਈ ਆ, ਤੇ ਉਹਦਾ ਕੀ ਪਤਾ ਉਹਨੇ ਕਿਹੜੇ ਵੇਲੇ ਮੂੰਹ ਸਿਰ ਨਾਲ ਨਹੀਂ ਫਿਰ ਬੋਲਦੀ, ਕਿਹੜੇ ਵੇਲੇ ਕਿੱਦਾਂ ਬੋਲਣ ਲੱਗ ਪੈਣਾ। ਤੂੰ ਫਿਰ ਇੱਕ ਕੰਮ ਕਰ, ਤੂੰ ਨਾ ਇੱਦਾਂ ਕਰ, ਤੂੰ ਦਸ ਮਿੰਟ ਇੱਧਰ ਬਹਿ ਤੇ ਮੈਂ ਭੂਆ ਵੱਲ ਜਾਂਦੀ ਹਾਂ।
ਠੀਕ ਆ, ਫਿਰ ਮੈਂ ਬਾਅਦ ਚ ਚਾਹ ਬਣਾਉਣੀ ਆ।
ਹਾਂ, ਆਹੋ ਚੱਲ ਤੂੰ ਬਾਅਦ ਚ ਬਣਾ ਲਈ।
ਤੁਸੀਂ ਭੂਆ ਜੀ ਨੂੰ ਬਿਠਾਓ ਫਿਰ।
ਠੀਕ ਆ।
ਸੀਮਾ ਪੁੱਤਰ, ਭੂਆ ਜੀ ਆਏ, ਕਿੱਥੇ ਹੈਗੇ ਨੇ?
ਭੂਆ ਜੀ, ਮਾਸੀ ਜੀ ਉੱਧਰ ਬੈਠੇ ਆ, ਕੰਮ ਕਰਨ ਦੇ ਥੋੜਾ ਜਿਹਾ। ਉਹ ਨਾ ਕੱਪੜੇ ਕੁੱਪੜੇ ਬੜੇ ਖਿਲਰੇ ਹੋਏ ਆ।
ਤੇ ਕੱਪੜੇ ਫੇਰ ਤੋਂ ਤੈਅ ਕਰ ਲੈਂਦੇ, ਕੀ ਗੱਲ ਮੈਂ ਆਈ ਹੋਈ ਤੇ ਥੋੜੀ ਗੱਲਬਾਤ ਤੇ ਕਰਦੇ।
ਹਾਂਜੀ ਹਾਂਜੀ, ਆਉਣ ਲੱਗੇ ਆ। ਮੈਂ ਕਿਹਾ ਭੂਆ ਜੀ ਤੁਸੀਂ ਮੇਰੇ ਨਾਲ ਕੱਪੜੇ ਜੋੜ ਦਿਓ ਥੋੜੇ ਜਿਹੇ, ਤੇ ਫਿਰ ਬਾਅਦ ਵਿੱਚ ਨਾ ਕੰਮ ਕਾਰ ਕਰਨੇ। ਕੋਈ ਕੋਈ ਗੱਲ ਨਹੀਂ, ਤੁਸੀਂ ਅੱਜ ਇੱਥੇ ਜੇ ਸਾਰਾ ਦਿਨ ਗੱਲਾਂ ਬਾਤਾਂ ਕਰ ਲੈਂਦੇ ਆ।
ਨਹੀਂ ਬੇਟੇ।
ਹੁਣੇ ਭੂਆ ਜੀ ਨੇ ਵਿਹਲੇ ਹੋ ਜਾਣਾ ਤੇ ਤੁਹਾਡੇ ਕੋਲ ਆ ਜਾਣਾ ਵਾ।
ਨਹੀਂ ਸੀਮਾ ਪੁੱਤਰ, ਹਨੇਰਾ ਪੈ ਜਾਂਦਾ, ਮੈਂ ਟਾਈਮ ਸਿਰ ਜਾਣਾ ਘਰ।
ਕੋਈ ਨਹੀਂ ਮਾਸੀ ਜੀ, ਫਿਰ ਕੀ ਆ, ਹਨੇਰਾ ਪੈ ਜਾਂਦਾ, ਉਹਨੇ ਜਗ ਨੂੰ ਇਹਨਾਂ ਨੇ ਵੀ ਆ ਜਾਣਾ ਤੇ ਇਹ ਛੱਡ ਆਉਣਗੇ। ਕੋਈ ਗੱਲ ਨਹੀਂ, ਅੱਜ ਤੇ ਚਾਹ ਪਾਣੀ ਪੀਣੀ ਆ, ਫਿਰ ਮੈਂ ਰੋਟੀ ਪਾਣੀ ਤਿਆਰ ਕਰਾਂਗੀ, ਫਿਰ ਜਾਇਓ ਸ਼ਾਮ ਨੂੰ।
ਨਾ ਪੁੱਤਰ, ਮੈਂ ਇੱਕੋ ਟਾਈਮ ਦੀ ਰੋਟੀ ਖਾਂਦੀ ਹਾਂ, ਮੈਨੂੰ ਮੈਨੂੰ ਕੋਈ ਦੁਪਹਿਰੇ ਨਹੀਂ ਮੈਨੂੰ ਪਚਦੀ।
ਗੁਰਦੀਪ, ਤੂੰ ਇੱਥੇ ਕੀ ਕਰਨ ਡਈ ਆ?
ਮੈਂ ਕੱਪੜੇ ਜੋੜਨ ਡਈ ਸੀ, ਸੀਮਾ ਨੇ ਦਿੱਤੇ ਸੀ ਤੇ ਮੈਂ ਜੋੜ ਦਿੱਤੇ ਆ ਤੇ ਸਾਂਭ ਤੇ ਉਹਨੇ ਹੁਣ ਚਲੀ ਗਈ ਆ ਸਾਂਭਣ।
ਅੱਛਾ।
ਸਾਂਭ ਕੇ ਤੇ ਉਹ ਚਲੀ ਗਈ ਮਨਮੀਤ ਦੀ ਸੱਸ।
ਨਹੀਂ ਨਹੀਂ, ਇੱਥੇ ਹੀ ਆ ਹਲੇ।
ਤੇ ਮੈਂ ਉਹਨੇ ਕਹਿਣਾ ਭੂਆ ਆਈ ਤੇ ਉੱਥੇ ਹੀ ਬਹਿ ਗਈ ਜਾ ਕੇ, ਮਿਲੀ ਨਹੀਂ।
ਨਹੀਂ, ਉਹਨੇ ਕੀ ਕਹਿਣਾ ਵਾ, ਉਹਨੇ ਕੀ ਕਹਿਣਾ, ਕੋਈ ਗੱਲ ਨਹੀਂ।
ਨਹੀਂ ਚਲੋ ਚਲੋ ਚੱਲਦੇ ਆਂ, ਮਿਲਦੇ ਆਂ, ਬਹਿੰਦੇ ਆਂ ਕੋਲ। ਆਹੋ ਆਜੋ।
ਲੈ ਮੈਨੂੰ ਉਧਰ ਬਿਠਾ ਕੇ ਤਾਂ ਤੁਸੀਂ ਆਪ ਸਾਰੀਆਂ ਇੱਥੇ ਬੈਠ ਗਏ ਹੋ।
ਨਹੀਂ, ਆਉਣ ਹੀ ਲੱਗੇ ਸੀ ਅਸੀਂ, ਤੁਹਾਡੇ ਕੋਲ ਹੀ ਆਉਣ ਲੱਗੇ ਸੀ।
ਤੇ ਮੈਂ ਕਿੰਨੇ ਚਿਰ ਦੀ ਉੱਥੇ ਬੈਠੀ ਹੋਈ, ਇਕੱਲੀ ਬੈਠੀ ਹੋਈ।
ਮੈਂ ਨਹੀਂ ਨਹੀਂ, ਮੈਂ ਵੇਖਣ ਆਈ ਸੀ, ਮੈਂ ਕਿਹਾ ਗੁਰਦੀਪ ਕੀ ਕਰਦੀ ਪਈ ਹੈ, ਵੇਖਾਂ ਤੇ ਇਹਨੂੰ ਮੈਂ ਲੈ ਕੇ ਤੁਹਾਡੇ ਵੱਲ ਹੀ ਆਉਣ ਲੱਗੇ ਸੀ ਉੱਧਰ। ਆ ਜਾਓ ਤੁਸੀਂ ਇੱਧਰ ਹੀ ਆ ਜਾਓ, ਆ ਜਾਓ ਬੈਠੋ।
ਚੰਗੀ ਭੂਆ ਏ, ਮੈਨੂੰ ਉਧਰ ਬਿਠਾ ਕੇ ਤੇ ਆਪ ਤੁਸੀਂ ਇੱਥੇ ਬਹਿ ਗਏ ਸਾਰੇ ਜਣੇ।
ਮੈਨੂੰ ਭੈਣ ਜੀ ਥੋੜਾ ਕੰਮ ਸੀ, ਮੈਂ ਕਿਹਾ ਚੱਲ ਕੰਮ ਕਰ ਲਾਂ ਤੇ ਫੇਰ ਜਾਂਦੀ ਹਾਂ।
ਫਿਰ ਤੁਹਾਨੂੰ ਵੀ ਤਾਂ ਪਤਾ ਨਾ ਕੁੜਮ ਨਹੀਂ ਆਈ ਤੇ ਮੈਂ ਮਤਲਬ।
ਮਾਸੀ ਜੀ, ਮੈਂ ਤੁਹਾਨੂੰ ਦੱਸਿਆ ਤੇ ਸਹੀ ਸੀ ਵੀ ਕੱਪੜੇ ਜੋੜਨ ਦੇ, ਕੱਪੜੇ ਬੜੇ ਹੋਏ ਕੱਲ ਦੇ ਧੋਤੇ, ਮੈਂ ਉਹ ਕਿਹਾ ਸੀ ਭੂਆ ਜੀ ਨੂੰ ਜੋੜ ਦੋ, ਤੇ ਤਾਂ ਕਰਕੇ। ਤੇ ਮੰਮਾ ਮਨਮੀਤ ਦੀਦੀ ਸੌਂ ਗਏ ਆ, ਤੇ ਮੈਂ ਕਿਹਾ ਚੱਲ ਮੈਂ ਵੀ ਇੱਧਰ ਚੱਲ ਜਾਂਦੀ, ਥੋੜਾ ਰੈਸਟ ਕਰ ਲਾਂ।
ਆਹੋ ਚਲ ਕੋਈ ਨਹੀਂ, ਉਹਨੂੰ ਰੈਸਟ ਕਰ ਲੈਣ ਦੇ।
ਹਾਂ।
ਨਹੀਂ ਭੈਣ ਜੀ, ਮੈਂ ਸ਼ਾਮ ਨੂੰ ਜਾਣਾ ਜੇ, ਤੇ ਤੁਸੀਂ ਮਨਮੀਤ ਦਾ ਬੈਗ ਤਿਆਰ ਕਰ ਦਿਓ।
ਵੇਖੋ ਭੈਣ ਜੀ, ਉਹ ਨਾ ਠੀਕ ਨਹੀਂ ਹੈਗੀ, ਤੁਹਾਡੇ ਸਾਹਮਣੇ ਉਹ ਵੀਕਨੈਸ ਇੰਨੀ ਕੁ ਜ਼ਿਆਦਾ, ਮਿੰਟ ਕੁ ਮਗਰੋਂ ਤੇ ਉਹ ਸੌ ਜਾਂਦੀ ਹੈ। ਤੇ ਹਲੇ ਨਾ ਉਹਨੂੰ ਰਹਿਣ ਦਿਓ, ਰੈਸਟ ਕਰਨ ਦਿਓ, ਤੇ ਕੋਈ ਗੱਲ ਨਹੀਂ ਆ, ਤੁਸੀਂ ਇੱਦਾਂ ਕਰੋ, ਤੁਸੀਂ ਵੀ ਦੋ ਤਿੰਨ ਦਿਨ ਇੱਥੇ ਹੀ ਰਹਿ ਲਓ।
ਨਹੀਂ ਭੈਣ ਜੀ, ਮੇਰਾ ਨਹੀਂ ਗੁਜ਼ਾਰਾ ਹੈਗਾ ਇੱਥੇ ਰਹਿਣ ਦਾ।
ਗੱਲ ਤਾਂ ਸਹੀ ਆ ਮਾਸੀ ਜੀ, ਘਰ ਇਕੱਲੇ ਛੱਡੇ ਵੀ ਨਹੀਂ ਜਾਂਦੇ ਹੈਗੇ, ਤੇ ਤੁਸੀਂ ਇੰਨੇ ਕੱਲ ਹੀ ਜਿੱਦ ਕਰਨ ਦੇ ਜੇ ਵੀ ਖੜਨੀ ਖੜਨੀ ਆ।
ਤੇ ਕੋਈ ਗੱਲ
ਤੁਸੀਂ ਪਤਾ ਕੀ ਕਰੋ, ਤੁਸੀਂ ਜਦੋਂ ਦਿਲ ਕੀਤਾ ਨਾ ਤੇ ਰੋਜ਼ ਆ ਕੇ ਮਿਲ ਜਿਆ ਕਰੋ ਦੀਦੀ ਨੂੰ। ਇਹ ਕਿਹੜਾ ਦੂਰ ਆ, ਲੋਕਲ ਤੇ ਹੈਗਾ ਵਾ।
ਹਾਂ
ਬੇਟੇ ਨਹੀਂ ਰੋਜ਼ ਘਰੋਂ ਨਿਕਲਿਆ ਜਾਂਦਾ, ਤੁਸੀਂ ਆਪ ਸਿਆਣੇ, ਰੋਜ਼ ਘਰੋਂ ਨਹੀਂ ਨਿਕਲਿਆ ਜਾਂਦਾ। ਚਲ ਮੈਂ ਇੱਕ ਦੋ ਦਿਨ ਠਹਿਰ ਕੇ ਮੈਂ ਤੁਹਾਨੂੰ ਪਤਾ ਲੈ ਜਾਂਗੀ ਮਨਮੀਤ ਦਾ।
ਹਾਂ, ਇਸ ਕਰਕੇ ਮੰਮਾ ਕਹਿੰਦੇ ਆ ਵੀ ਵੀਕਨੈਸ ਕਰਕੇ ਨਾ ਜਿਹੜਾ ਰੈਸਟ ਪ੍ਰੋਪਰ ਕਰ ਲੈਣਗੇ ਨਾ ਤੇ ਠੀਕ ਹੋ ਜਾਣਗੇ, ਤੇ ਫਿਰ ਆਪੇ ਮੰਮਾ ਛੱਡ ਜਾਣਗੇ ਤੁਹਾਡੇ ਵੱਲ। ਆਪਾਂ ਨਾ ਚਾਹ ਬਣਾਉਣੇ ਆ ਤੇ ਫਿਰ ਗੱਲਾਂ ਬਾਤਾਂ ਕਰਨੇ।
ਹਾਂ ਬੇਟਾ, ਤੂੰ ਚਾਹ।
ਤੁਸੀਂ ਉੱਥੇ ਬੈਠੋ, ਭੂਆ ਜੀ ਲਾਗੇ ਬੈਠ ਤੇ ਹੋ ਜਾਓ, ਬਹਿ ਜਾਓ ਮਾਸੀ ਜੀ ਸਵਾਰੇ ਹੋ ਕੇ, ਤੇ ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਨਹੀਂ ਸੀਮਾ, ਬੜਾ ਟਾਈਮ ਲੱਗ ਜਾਣਾ, ਬੜਾ ਹਨੇਰਾ ਪੈ ਜਾਣਾ, ਮੈਂ ਜਾਵਾਂ, ਲੇਟ ਬੜੀ
ਨਹੀਂ ਨਹੀਂ, ਕੋਈ ਗੱਲ ਨਹੀਂ,
ਨਹੀਂ ਨਹੀਂ, ਅਜੇ ਨਹੀਂ
ਹੁੰਦੀ।
ਕੋਈ ਨਹੀਂ, ਤੁਸੀਂ ਚਾਹ ਪਾਣੀ ਪੀਓ, ਕੋਈ ਗੱਲ ਨਹੀਂ ਆ।
ਹਨੇਰਾ ਪੈਂਦਾ।
ਭੈਣ ਜੀ ਨਿਰਮਲ ਦਾ ਕੀ ਹਾਲ, ਆਉਂਦਾ ਜੇ ਫੋਨ?
ਹਾਂਜੀ, ਫੋਨ ਫਾਨ ਆਉਂਦਾ ਪਰ ਮੈਨੂੰ ਘੱਟ ਆਉਂਦਾ, ਉਹਨੂੰ ਜ਼ਿਆਦਾ ਆਉਂਦਾ ਮਨਮੀਤ ਨੂੰ।
ਪਰ ਮੈਨੂੰ ਨੀ ਉਹਨੇ ਕਦੀ ਯਾਦ ਕੀਤਾ, ਕਦੀ ਇਹ ਨੀ ਕਿਹਾ ਚੱਲ ਭੂਆ ਨੂੰ ਫੋਨ ਹੀ ਕਰ ਲਾਂ। ਵਿਆਹ ਤੋਂ ਬਾਅਦ ਮੈਨੂੰ ਨੀ ਉਹਨੇ ਕੋਈ ਵੀ ਫੋਨ ਕੀਤਾ।
ਕਰਨਾ ਚਾਹੀਦਾ ਨਾ ਭੂਆ ਨੂੰ ਫੋਨ।
ਚਲੋ ਕੋਈ ਨੀ, ਇਹ ਤੇ ਫਿਰ ਤੁਸੀਂ ਕਹੋ ਨਾ ਉਹਨੂੰ ਵੀ ਭੂਆ ਨੂੰ ਵੀ ਫੋਨ ਕਰਿਆ ਕਰ।
ਭੈਣ ਜੀ ਮੈਨੂੰ ਨਹੀਂ ਕਰਦਾ, ਮੈਂ ਤੁਹਾਨੂੰ ਕਿੱਥੋਂ ਕਰੇਗਾ, ਮੈਨੂੰ ਤੁਸੀਂ ਦੱਸੋ।
ਨਹੀਂ ਨਹੀਂ ਗੁਰਦੀਪ, ਉਹਨਾਂ ਦਾ ਮਤਲਬ ਕੀ ਆ, ਉਹ ਹਨੇਰੇ ਸਵੇਰੇ ਫੋਨ ਕਰਦਾ ਵਾ, ਟਾਈਮ ਜਿਸ ਵੇਲੇ ਉਹਨੂੰ ਮਿਲਦਾ ਕੰਮ ਤੋਂ ਤੇ ਉਸ ਵੇਲੇ ਫੋਨ ਕਰਦਾ, ਤਾਂ ਕਰਕੇ ਉਹ ਕਹਿੰਦੇ ਪਏ ਆ।
ਉਹ ਨਹੀਂ ਠੀਕ ਹੈ, ਮੈਂ ਵੀ ਸਮਝਦੀ ਹਾਂ ਗੱਲ, ਚਲੋ ਕੋਈ ਗੱਲ ਨੀ, ਫਿਰ ਕੀ ਹੋਇਆ।
ਹਾਂ ਹਾਂ ਹਾਂ।
ਕੰਮ ਤੇ ਕਰਦੀ ਨਹੀਂ ਮਨਮੀਤ, ਤੇ ਮੈਂ ਹੁਣ ਇਕੱਲੀ ਕੀ ਕਰਾਂ ਦੱਸੋ।
ਨਹੀਂ ਗੁਰਦੀਪ, ਤੈਨੂੰ ਪਤਾ ਉਹ ਠੀਕ ਨਹੀਂ ਹੈਗੀ, ਕੰਮ ਤੇ ਉਹ ਤੈਨੂੰ ਪਤਾ ਵਾਧੂ ਕਰ ਲੈਂਦੀ ਹੈ, ਠੀਕ ਨਹੀਂ ਹੈਗੀ ਤੇ ਤਾਂ ਕਰਕੇ ਨਹੀਂ ਉਹਦੇ ਕੋਲ ਹੁੰਦਾ ਪਿਆ ਕੰਮ।
ਹੂੰ। ਨਹੀਂ, ਬਿਮਾਰ ਬੰਦੇ ਦੇ ਸਰੀਰ 'ਚ ਤੇ ਜਾਨ ਹੀ ਨਹੀਂ ਹੁੰਦੀ ਤੇ ਉਹ ਕਿੱਥੋਂ ਕੰਮ ਹੋਏਗਾ।
ਜਾਨ ਹੀ ਨਹੀਂ ਹੁੰਦੀ। ਉਧਰੋਂ ਹੈ ਵੀ ਟਾਈਫਾਇਡ ਹੈ ਤੇ ਟਾਈਫਾਇਡ ਤੈਨੂੰ ਪਤਾ ਉਹਦੇ ਵਿੱਚ ਤੇ ਸਰੀਰ 'ਚ ਜਾਨ ਵੈਸੇ ਨਹੀਂ ਰਹਿੰਦੀ ਹੈਗੀ।
ਹੂੰ, ਉਹ ਤੇ ਜਿੰਨੀ ਰੈਸਟ ਕਰੋਗੇ ਉਨੀ ਜਲਦੀ ਆਰਾਮ ਆਏਗਾ।
ਹਾਂ,
ਸਹੀ ਗੱਲ ਆ ਭੈਣ ਜੀ ਇਹ ਤੇ।
ਚਲੋ ਛੱਡੋ ਇਹਨਾਂ ਗੱਲਾਂ ਨੂੰ, ਮੈਂ ਸੀਮਾ ਨੂੰ ਆਵਾਜ਼ ਦੇਵਾਂ ਚਾਹ ਬਣਾਵੇ।
ਹਾਂ। ਹਾਂ, ਚਲੋ ਕੋਈ ਨਹੀਂ, ਕਹੋ।
ਸੀਮਾ, ਚਾਹ ਬਣਾ ਕੇ ਲਿਆ ਪੁੱਤ।
ਕੀ ਕਰਦੇ ਅੰਮਾ?
ਬੈਠੀ ਆ ਪੁੱਤਰ।
ਹੋਰ?
ਅੱਛਾ, ਹੁਣ ਠੀਕ ਆ? ਠੀਕ ਲੱਗਦਾ ਤੈਨੂੰ?
ਠੀਕ ਆ, ਬਸ ਸਿਰ ਦਰਦ ਹੀ ਹੋਈ ਜਾਂਦੇ ਆ, ਬਾਕੀ ਤੇ ਠੀਕ ਲੱਗਦਾ ਪਿਆ ਵਾ।
ਅੱਛਾ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਮੈਂ ਕੱਲ ਮੇਰੀ ਸੱਸ ਆਈ ਆ, ਬੜੀ ਚੁੱਪ ਚੁੱਪ ਜੀ ਸੀ, ਵਾਧੂ ਘਾਟੂ ਤੇ ਨਹੀਂ ਬੋਲੀ ਮੈਨੂੰ ਵੀ ਕੁਛ।
ਹਾਂ, ਆਈ ਤੇ ਤੈਨੂੰ ਲੈਣ ਸੀ ਉਹ, ਤੇ ਚਲੋ ਅਸੀਂ ਨਹੀਂ ਅੱਗੋਂ ਕੋਈ ਗੱਲ ਕੀਤੀ ਤੇ ਉਹ ਵੀ ਨਹੀਂ ਅੱਗੋਂ ਬੋਲੀ ਹੈਗੀ, ਗੱਲ ਨਹੀਂ ਕੀਤੀ।
ਅੱਛਾ। ਹਾਂਜੀ।
ਤੇ ਬਾਕੀ ਜੇ ਭੂਆ ਬੈਠੀ ਹੁੰਦੀ ਤੇ ਫੇਰ ਭਾਵੇਂ ਕੋਈ ਨਾ ਕੋਈ ਗੱਲ ਹੋ ਜਾਂਦੀ। ਇਸੇ ਕਰਕੇ ਮੈਂ ਸੀਮਾ ਨੂੰ ਤਾਂ ਹੀ ਕਹਿ ਤਾ ਸੀ, ਮੈਂ ਕਿਹਾ ਭੂਆ ਨੂੰ ਤੂੰ ਉੱਧਰ ਹੀ ਲੈ ਜਾ।
ਆਹੋ, ਤੁਹਾਨੂੰ ਕਹਿ ਤੇ ਦੇਹੀ ਗੱਲਾਂ ਗੱਲਾਂ 'ਚ ਕਿ ਤਾਂ ਵੀ ਮੈਂ ਆਈ ਆ ਤੇ ਭੂਆ ਤੁਹਾਡੀ ਉੱਧਰ ਬੈਠੀ ਆ।
ਹਾਂ ਹਾਂ।
ਉਹਨੂੰ ਇਹ ਕਿ ਭੂਆ ਵੀ ਲਾਗੇ ਬੈਠੇ।
ਉਹ ਮ- ਮਨਮੀਤ ਤਾਂ ਕਰਕੇ ਕਿਹਾ ਵੀ ਚੱਲ ਪਤਾ ਨਹੀਂ ਨਾ ਉਹਦਾ, ਉਹ ਹੁਣ ਉਦਾਂ ਤੇ ਸਹੀ ਬੋਲ ਗਈ ਤੇ ਕੀ ਪਤਾ ਹੁੰਦਾ ਉਹਦਾ ਕਿਹੜੇ ਵੇਲੇ ਉਹ ਛਿੜ ਪੈਂਦੀ। ਤੇ ਭੂਆ ਦੇ ਅੱਗੇ ਤੇ ਅਸੀਂ ਪਰਦੇ ਬੜੇ ਪਾਏ ਆ, ਭੇਦ ਖੁੱਲ ਜਾਣਾ ਸੀ ਸਾਰਾ।
ਇਹ ਤੇ ਗੱਲ ਹੈਗੀ। ਕਿੱਡਾ ਝੋਲਾ ਚੁੱਕ ਕੇ ਆਈ ਉਂਤਰਾ ਬਣਾ ਕੇ ਕਾੜਾ ਜਿਹਾ, ਮੈਂ ਜੀ ਘੋਟ ਨਾ ਘੋਟ ਘੋਟ ਲਿਆਂਦਾ, ਮੈਂ ਨਹੀਂ ਪੀਣਾ ਜੇ।
ਹਾਂ।
ਮੇਰੀ ਗੱਲ ਮੰਮੀ, ਭੂਆ ਟਿਕੀ ਰਹੀ ਫਿਰ ਉੱਧਰ?
ਹੂੰ।
ਜਦੋਂ ਤੁਸੀਂ ਤੇ ਮੰਮੀ ਨਾਲ ਗੱਲਾਂ ਕਰਦੇ ਪਏ ਸੀ, ਮੈਂ ਤੇ ਸੋ ਗਈ ਸਾਂ।
ਹਾਂ, ਪਤਾ ਕੀ ਹੈ, ਭੂਆ ਨੇ ਕਿੱਥੇ ਟਿਕਣਾ ਸੀਗਾ। ਉਹ ਤਾਂ ਮੈਂ ਬੜੀ ਮੁਸ਼ਕਲ ਨਾਲ ਸੀਮਾ ਨੂੰ ਸਮਝਾਇਆ ਸੀ, ਸੀਮਾ ਨੇ ਉਹਨੂੰ ਰੋਕ ਕੇ ਰੱਖਿਆ ਹੋਇਆ ਸੀ ਤੇ ਉਹ ਇੱਧਰ ਨੂੰ ਆਉਣ ਲੱਗੀ ਸੀ। ਉਨੀ ਦੇਰ ਫਿਰ ਮੈਂ ਸੀਮਾ ਨੂੰ ਕਿਹਾ, ਮੈਂ ਕਿਹਾ ਤੂੰ ਚਾਹ ਪਾਣੀ ਬਣਾ, ਹੁਣ ਮੈਂ ਜਾਂਦੀ ਹਾਂ, ਦੋ ਮਿੰਟ ਭੂਆ ਕੋਲ ਬਹਿਨੀ। ਮੈਂ ਉੱਧਰ ਗਈ ਤੇ ਤੇਰੀ ਸੱਸ ਵੀ ਮਗਰ ਹੀ ਆ ਗਈ, ਉਹ ਉੱਥੇ ਹੀ ਆ ਗਈ।
ਅੱਛਾ। ਮੈਨੂੰ ਨਾ ਕੱਲ ਮੰਮੀ ਦੀਆਂ ਗੱਲਾਂ ਤੋਂ ਲੱਗਦਾ ਸੀ ਵੀ ਉਹ ਚਾਹੁੰਦੀ ਸੀ ਕਿ ਇਹਦੀ ਭੂਆ ਆ ਕੇ ਮੇਰੇ ਕੋਲ ਬਵੇ ਤੇ ਮੈਂ ਕੋਈ ਨਾ ਕੋਈ ਗੱਲ ਕਰਾਂ।
ਹਾਂ ਹਾਂ ਹਾਂ।
ਤੇ ਉਹ ਚੰਗਾ ਹੋਇਆ ਜਿਹੜਾ ਤੁਸੀਂ ਸੀਮਾ ਨੂੰ ਕਹਿ ਤਾ ਵੀ ਭੂਆ ਨੂੰ ਉੱਧਰ ਹੀ ਲੈ ਜਾ।
ਆਹੋ, ਪਰ ਇਹ ਹੈ ਵੀ ਚਲੋ ਗੱਲ ਨਹੀਂ ਕੋਈ ਉਹੋ ਜਿਹੀ ਕੀਤੀ ਉਹਨੇ।
ਤੇ ਫਿਰ ਭੂਆ ਨੂੰ ਮਿਲ ਕੇ ਨਹੀਂ ਗਈ ਜਾਣ ਲੱਗੀ?
ਮਿਲ ਕੇ ਗਈ, ਕਹਿਣ ਤੇ ਡਈ ਵੀ ਉਹ ਮਗਰ ਹੀ ਉਸੇ ਕਮਰੇ 'ਚ ਆ ਗਈ ਨਾ, ਪਿਛਲੇ ਕਮਰੇ 'ਚ ਮਗਰ ਹੀ।
ਹਾਂ।
ਭੂਆ ਨੂੰ ਮੈਂ ਰੋਕ ਲਿਆ ਵੀ ਚੱਲ ਮੈਂ ਗੱਲੀ ਲਾ ਲਿਆ, ਤੇ ਉਹ ਮਗਰ ਕਹਿੰਦੀ ਵੀ ਜੇ ਭੂਆ ਨੇ ਨਹੀਂ ਮਿਲਣਾ ਤੇ ਚੱਲ ਮੈਂ ਹੀ ਮਿਲ ਜਾਂਦੀ।
ਅੱਛਾ।
ਉਹ ਮਗਰ ਉੱਥੇ ਪਹੁੰਚ ਗਈ ਉੱਥੇ ਮਿਲਣ ਵਾਸਤੇ।
ਤੇ ਕੋਈ ਗੱਲਬਾਤ ਤੇ ਨਹੀਂ ਨਾ ਕੀਤੀ?
ਗੱਲ ਨਹੀਂ ਕੀਤੀ ਉਹਨੇ ਕੋਈ ਵੀ, ਉਦਾਂ ਹੀ ਹਾਲ ਚਾਲ ਪੁੱਛਦੀ ਰਹੀ। ਉਹੀ ਨਿਰਮਲ ਦਾ ਫੋਨ ਆਂਦਾ, ਭੂਆ ਨੇ ਪੁੱਛਿਆ ਬਾਛਿਆ, ਚਲੋ ਇਦਾਂ ਦੀਆਂ ਹੀ ਗੱਲਾਂ ਕਰਦੀਆਂ ਰਹੀਆਂ, ਕੋਈ ਹੋਰ ਗੱਲ ਨਹੀਂ ਕੀਤੀ।
ਨਾਲੇ ਮੰਮੀ ਤੁਹਾਡੇ ਸਾਹਮਣੇ ਕਹੀ ਜਾਂਦੀ ਕਿ ਮੈਨੂੰ ਸੇਵਾ ਦਾ ਮੌਕਾ ਦਿਓ, ਕਿਤੇ ਆਪ ਤੇ ਪਾਣੀ ਦਾ ਗਲਾਸ ਨਹੀਂ ਲੈ ਕੇ ਪੀਂਦੀ ਤੇ ਇਹਨੇ ਮੈਨੂੰ ਕਿੱਥੇ ਰੈਸਟ ਕਰਾਣੀ ਸੀਗੀ। ਇਹਨੇ ਥੋੜੀ ਕਰਾਣੀ ਹੈ, ਤੁਹਾਡੇ ਸਾਹਮਣੇ ਹੀ ਕਹਿ ਗਈ ਆ ਕਿ ਮੈਂ ਚੱਲ ਲੈ ਜਾਨੀ ਆ ਤੇ ਮੈਂ ਵੀ ਸੇਵਾ ਕਰ ਲੂੰਗੀ।
ਨਹੀਂ ਹੋਇਆ।
ਨਾ ਨਾ, ਸੇਵਾ ਸੂਵਾ ਨਹੀਂ ਕੋਈ ਕਰਨੀ।
ਨਹੀਂ ਮਨਮੀਤ, ਨਹੀਂ ਹੋਣੀ, ਉਹਦੇ ਕੋਲ ਕਿੱਥੋਂ ਹੋਣੀ ਸੀ? ਨਹੀਂ ਆਹੋ ਸੱਚ ਮਨਮੀਤ, ਮੈਨੂੰ ਧਿਆਨ 'ਚ ਨਹੀਂ ਰਿਹਾ। ਉਹ ਤੇ ਗੱਲ ਕਰਨ ਲੱਗੀ ਸੀ ਵੀ ਇਹ ਕੰਮ ਨਹੀਂ ਕਰਦੀ, ਭੂਆ ਦੇ ਸਾਹਮਣੇ ਉਹਨੇ ਗੱਲ ਸ਼ੁਰੂ ਕਰ ਦਿੱਤੀ ਵੀ ਕੰਮ ਨਹੀਂ ਕਰਦੀ, ਸਫਾਈਆਂ ਨਹੀਂ ਕਰਦੀ, ਮੈਨੂੰ ਕਰਨਾ ਪੈਂਦਾ ਵਾ। ਤੇ ਜੇ ਉਹ ਕਿਤੇ ਗੱਲ ਮੈਂ ਨਾ ਉੱਥੇ ਬੈਠੀ ਹੁੰਦੀ ਨਾ, ਤੇ ਉਹਨੇ ਤਾਂ ਸਾਰੀਆਂ ਗੱਲਾਂ ਕਰ ਦੇਣੀਆਂ ਸੀ, ਸਾਰੇ ਭੇਤ ਖੁੱਲ ਜਾਣੇ ਸੀਗੇ।
ਮੰਮੀ, ਇਹ ਵੀ ਤੁਹਾਡੀ ਬੜੀ ਚੰਗੀ ਗੱਲ ਸੀਗੀ ਕਿ ਜਿਹੜਾ ਤੁਸੀਂ ਉੱਥੇ ਬੈਠੇ ਸੀ ਤੇ ਮੌਕਾ ਸਾਂਭ ਲਿਆ, ਉਹਨੇ ਤੇ ਸਾਰੇ ਚਿੱਠੇ ਖੋਲ ਜਾਣੇ ਸੀ ਇੱਥੇ ਭੂਆ ਦੇ ਸਾਹਮਣੇ। ਭਾਵੇਂ ਗਲਤੀ ਉਹਦੀ ਆਪਦੀ ਵੀ ਆ ਵਿੱਚ, ਉਹਨੇ ਗਲਤ ਮੈਨੂੰ ਕਹਿ ਜਾਣਾ ਸੀਗਾ ਇੱਥੇ ਭੂਆ ਸਾਹਮਣੇ।
ਨਹੀਂ ਉਹ ਤੇ ਹੂੰ ਹੂੰ ਨਹੀਂ, ਉਹ ਤੇ ਚੱਲ ਵਿੱਚ ਬੈਠੇ ਕਰਕੇ ਗੱਲ ਰੇ ਜਿਹੜੀ ਆ ਨਾ ਉੱਥੇ ਠੱਪ ਹੋ ਗਈ ਆ, ਨਹੀਂ ਤੇ ਹੋ ਜਾਣਾ ਸੀ ਕੰਮ ਸ਼ੁਰੂ।
ਠੱਪ ਹੋ ਗਈ। ਮੈਂ ਨਹੀਂ, ਵੈਸੇ ਤੇਜ਼ ਬੜੀ ਆ ਮੇਰੀ ਸੱਸ, ਮੌਕਾ ਭਾਲਦੀ ਆ ਵੀ ਕੋਈ ਮੈਨੂੰ ਟੱਕਰ ਜਾਵੇ ਗੱਲ ਕਰਨ ਨੂੰ ਤੇ ਮੈਂ ਗੱਲਾਂ ਕਰ ਦਵਾਂ। ਮੈਨੂੰ ਤੇ ਹਾਸਾ ਆਇਆ ਵੀ ਦੱਸ ਆ ਕੀ ਕਾੜਾ ਜਿਹਾ ਚੁੱਕ ਲਿਆਈ ਆ, ਦਵਾਈਆਂ ਨਾਲ ਹੀ ਹਜੇ ਤੱਕ ਦਾ ਮੈਨੂੰ ਆਰਾਮ ਪੈਣ ਦਿਆ ਤੇ ਤੇਰੇ ਕਾੜੇ ਨਾਲ ਮੈਨੂੰ ਆਰਾਮ ਪੈ ਜਾਣਾ ਵਾ। ਉਤੋਂ ਤੁਸੀਂ ਵੀ ਮੈਨੂੰ ਇਸ਼ਾਰੇ ਕਰੀ ਗਏ ਪੀਲਾ ਪੀਲਾ, ਪਤਾ ਮੇਰੇ ਗਲੇ ਨੂੰ ਕਿੰਨਾ ਲੱਗਾ ਉਦੋਂ।
ਨਹੀਂ ਮਨਮੀਤ, ਤੂੰ ਗੱਲ ਸੁਣ, ਏਦਾਂ ਹੁਣ ਉਹਨੂੰ ਕੀ ਕਹਿੰਦੇ, ਬਣਾ ਕੇ ਲਿਆਈ ਤੇ ਉਹਨੂੰ ਕੀ ਕਹਿੰਦੇ ਨਹੀਂ ਪੀਣਾ? ਐਵੇਂ ਲੜਾਈ ਨੂੰ ਆਵਾਜ਼ਾਂ ਮਾਰਨੀਆਂ। ਮੈਂ ਤਾਂ ਚੁੱਪ ਕਰਕੇ ਤੈਨੂੰ ਇਸ਼ਾਰਾ ਕੀਤਾ ਸੀ ਵੀ ਚੱਲ ਥੋੜਾ ਬਹੁਤਾ ਪੀ ਲਾ। ਹੁਣ ਨਹੀਂ ਪੀਣਾ ਨਾ ਸਹੀ, ਕੋਈ ਗੱਲ ਨਹੀਂ, ਰਹਿਣ ਦੇ।
ਹੁਣ ਤੁਸੀਂ ਏਦਾਂ ਕਰੋ, ਹੈਗਾ ਕਿ ਡੋਲਤਾ ਵਾ?
ਨਹੀਂ ਨਹੀਂ ਪਿਆ ਵਾ।
ਉਹਨੂੰ ਡੋਲ ਦੋ, ਮੈਂ ਨਹੀਂ ਜੇ ਪੀਣਾ।
ਚੱਲ ਕੋਈ ਨਹੀਂ, ਮੈਂ ਡੋਲ ਦਿੰਨੀ, ਤੂੰ ਦਵਾਈ ਦਵਾਈ ਖਾ।
ਨਾਲੇ ਮੰਮੀ ਜਿਹੜਾ ਫਰਕ ਪੈਣਾ ਮੁੜ ਕੇ ਉਹ ਵੀ ਨਹੀਂ ਪੈਣਾ। ਇਹ ਨਾ ਹੋਵੇ ਪੀ ਲਵਾਂ ਤੇ ਫੇਰ ਜ਼ਿਆਦਾ ਬਿਮਾਰ ਹੋ ਜਾਵਾਂ। ਨਾਲੇ ਉਹਨੂੰ ਨਾ ਏਦਾਂ ਕਰਿਓ, ਮਿੰਟੋ ਮਿੰਟੀ ਜਾਓ ਤੇ ਡੋਲ ਦੋ, ਇਹ ਨਾ ਹੋਵੇ ਕਿਤੇ ਭੂਆ ਵੇਖ ਲੇ ਤੇ ਭੂਆ ਆ ਕੇ ਫੇਰ ਮੈਨੂੰ ਕਾੜਾ ਪਿਆਉਣ ਲੱਗ ਪਏ।
ਨਹੀਂ ਕੋਈ ਨਹੀਂ, ਮੈਂ ਰੋੜ ਦਿੰਨੀ ਆ ਜਾ ਕੇ, ਭੂਆ ਉੱਧਰ ਬੈਠੀ ਆ, ਸੀਮਾ ਰਸੋਈ 'ਚ ਆ। ਪਹਿਲਾਂ ਮੈਂ ਇਹੋ ਹੀ ਕੰਮ ਕਰਕੇ ਆਉਣੀ।
ਆਹੋ ਡੋਲ ਦਿਓ, ਮੁੜ ਕੇ ਇਹ ਨਾ ਹੋਵੇ।
ਨਹੀਂ ਨਹੀਂ ਕਰਦੀ, ਮੈਂ ਪਹਿਲਾਂ ਇਹੋ ਹੀ ਕੰਮ ਕਰਦੀ ਆ।
ਠੀਕ ਆ।
ਸੀਮਾ, ਉਹ ਫੜਾਈ ਮੈਨੂੰ ਜਰਾ ਕੁ।
ਹਾਂਜੀ ਮੰਮਾ। ਕੀ ਫੜਾਵਾਂ ਮੰਮਾ?
ਨਹੀਂ ਉਹ ਕੀ, ਉਹ ਕਾੜਾ ਜਿਹਾ ਜਿਹੜਾ ਮਨਮੀਤ ਦੀ ਸੱਸ ਦੇ ਕੇ ਗਈ ਸੀ।
ਹੁਣੇ ਦੇਣਾ ਜੇ, ਅਜੇ ਤੇ ਦਵਾਈ ਖਾਧੀ ਆ, ਠਹਿਰ ਕੇ ਦੇ ਦਿਓ।
ਨਹੀਂ ਨਹੀਂ ਦੇਣਾ, ਉਹ ਕਹਿੰਦੀ ਮੈਂ ਨਹੀਂ ਪੀਣਾ, ਮੈਂ ਉਹਨੂੰ ਰੋੜ ਦੇਣਾ ਵਾ। ਉਹ ਕਿਹੜਾ ਵੇਖਣ ਡਈ ਆ ਕੇ ਉਹਨੇ ਪੀਤਾ ਕਿ ਨਹੀਂ ਪੀਤਾ।
ਮੰਮਾ ਰਹਿਣ ਦੋ, ਕੀ ਪਤਾ ਫਰਕ ਪੈ ਹੀ ਜਾਏ। ਜੜੀਆਂ ਬੂਟੀਆਂ ਕਹਿਣ ਤੇ ਪਾਈਆਂ ਦੇਸੀ, ਤੇ ਤੁਸੀਂ ਕੱਲ ਹੀ ਰੋੜਨਾ ਵਾ।
ਉਹ ਸੀਮਾ
ਥੋੜਾ ਥੋੜਾ ਕਰਕੇ ਦਵਾਈ ਨੂੰ ਕੋ ਦਵਾਈ ਦੇ ਤੌਰ ਤੇ ਪੀ ਜਾਣ।
ਸੀਮਾ ਐਵੇਂ ਉਹਨੇ ਨਹੀਂ ਪੀਣਾ, ਅੱਗੇ ਕੱਲ ਉਲਟੀ ਕਰਨ ਲੱਗੀ ਸੀ, ਉਹ ਨਾ ਹੋਵੇ ਮੁੜ ਕੇ ਫਿਰ ਕੰਮ ਖਰਾਬ ਹੁੰਦਾ ਹੋਵੇ। ਤੂੰ ਫੜਾ ਮੈਨੂੰ ਇੱਧਰ, ਮੈਂ ਰੋੜਾਂ ਉਹਨੂੰ। ਕਿੱਥੇ ਹੈਗਾ ਈ?
ਆ ਜੇ।
ਲਿਆ ਫੜਾ, ਇਹਨੂੰ ਰੋੜਾਂ ਨਾ ਕੰਮ ਕਾਵਾਂ ਮੈਂ। ਜੱਬ ਜਾ ਨਾ ਉਹਨੇ ਪੀਣਾ ਨਾ ਕਰਨਾ ਐਵੇਂ ਹੀ। ਚੱਲ ਮੇਰੀ ਗੱਲ ਸੁਣ, ਭੂਆ ਦੀ ਇਹ ਹਿਜਲੀਏ ਕਿਤੇ ਭੂਆ ਨੂੰ ਨਾ ਦੱਸ ਦੀ ਵੀ ਕਾੜਾ ਰੋੜ ਦਿੱਤਾ ਹੈਗਾ ਵਾ। ਮੇਰੀ ਗੱਲ ਸੁਣ, ਉਹਨੂੰ ਪਤਾ ਲੱਗ ਗਿਆ ਤੇ ਉਹਨੇ ਐਵੇਂ ਬੋਲਣ ਲੱਗ ਪੈਣਾ ਈ। ਤੇ ਤੂੰ ਉਹਨੂੰ ਦੱਸਦੀ ਵੀ ਮੈਂ ਪਿਆਤਾ ਵਾ ਥੋੜਾ ਥੋੜਾ ਕਰਕੇ, ਜੇ ਤੈਨੂੰ ਪੁੱਛੂਗੀ ਨਾ ਤੇ ਕਹਿ ਦੀ।
ਠੀਕ ਹੈ ਮੰਮਾ। ਦੱਸ ਰੋੜ ਕੇ ਗਏ ਵਿਚਾਰਿਆਂ ਨੇ, ਕਿੰਨੀ ਮਿਹਨਤ ਕਰਕੇ ਬਣਾ ਕੇ ਲਿਆਂਦਾ। ਕਹਿੰਦੇ ਕਿੰਨੀਆਂ ਜੜੀਆਂ ਬੂਟੀਆਂ ਪਾ ਕੇ ਮੈਂ ਘੋਟ ਕੇ ਬਣਾਇਆ ਤੇ ਸਾਰਾ ਰੋੜ ਦਿੱਤਾ। ਕੀ ਪਤਾ ਉਹਦੇ ਨਾਲ ਫਰਕ ਪੈ ਜਾਂਦਾ, ਪਰ ਮੰਮਾ ਚਾਹੁੰਦੇ ਨਹੀਂ ਆ ਫਰਕ ਪਵੇ। ਜੇ ਫਰਕ ਪੈ ਗਿਆ ਤੇ ਉਹਦੀ ਸੱਸ ਨੇ ਕਹਿਣਾ ਵੀ ਮੈਂ ਲੈ ਜਾਣਾ ਵਾ, ਤੇ ਇਹਨਾਂ ਨੇ ਅਜੇ ਭੇਜਣਾ ਨਹੀਂ। ਪੱਕੀ ਗੱਲ ਆ, ਅਜੇ ਦਿਨ ਨੇ ਪੰਦਰਾਂ ਵੀਹ ਦਿਨ ਰਹਿਣਾ ਵਾ।
ਕੋਈ ਨਹੀਂ, ਭੂਆ ਨੂੰ ਮੈਂ ਦੱਸਾਂਗੀ ਵੀ ਰੋੜ ਦਿੱਤਾ, ਪਿਆਇਆ ਨਹੀਂ ਹੈਗਾ।
ਲੈ ਭੂਆ ਜੀ, ਗੱਲਾਂ ਕਰਦੇ ਕਰਦੇ ਕਿੰਨਾ ਟਾਈਮ ਹੋ ਗਿਆ। ਦੇਖੋ, ਮੈਂ ਤੇ ਦੁਕਾਨ ਤੇ ਜਾਣਾ ਸੀ। ਚਲੋ ਠੀਕ ਆ, ਬਾਕੀ ਦੀਆਂ ਗੱਲਾਂ ਮੈਂ ਆਣ ਕੇ ਕਰੂੰਗਾ, ਮੈਨੂੰ ਜਾ ਲੈਣ ਦਿਓ ਦੁਕਾਨ ਤੇ।
Lucky, ਗੱਲ ਸੁਣ ਮੇਰੀ, ਸੱਚ ਬਹਿ, ਤੇਰੇ ਨਾਲ ਮੈਂ ਇੱਕ ਗੱਲ ਕਰਨੀ ਆ।
ਹਾਂਜੀ ਭੂਆ ਜੀ।
ਮੈਂ ਕਿਹਾ ਕੱਲ ਮਨਮੀਤ ਦੀ ਸੱਸ ਆਈ ਸੀ।
ਮਨਮੀਤ ਦੀਦੀ ਸੱਸ ਆਈ ਸੀ?
ਹਾਂ।
ਪਰ ਮੈਨੂੰ ਤੇ ਪਤਾ ਹੀ ਨਹੀਂ, ਤੇ ਨਾ ਤੇ ਮੈਨੂੰ ਮੰਮੀ ਨੇ ਦੱਸਿਆ ਤੇ ਨਾ ਸੀਮਾ ਨੇ ਗੱਲ ਕੀਤੀ।
ਅੱਛਾ, ਤੇਰੇ ਨਾਲ ਨਹੀਂ ਗੱਲ ਕੀਤੀ?
ਨਾ ਨਾ।
ਉਹ ਤੇ ਆਈ ਸੀ, ਉਹ ਤੇ ਕਹਿੰਦੀ ਮੈਂ ਮਨਮੀਤ ਨੂੰ ਲੈ ਕੇ ਜਾਣਾ ਹੁਣ ਨਾਲ।
ਤੇ ਭੂਆ ਜੀ ਸਹੀ ਤੇ ਕਹਿੰਦੀ ਆ, ਹੁਣ ਤੇ ਦੀਦੀ ਠੀਕ ਹੈਗੇ ਆ ਤੇ ਚੱਲ ਚੱਲ ਜਾਣਾ ਚਾਹੀਦਾ ਦੀਦੀ ਨੂੰ ਨਾਲ, ਪਰ ਦੀਦੀ ਵੀ ਜਾਂਦੇ ਨਹੀਂ ਆ। ਵੇਖੋ, ਤੁਹਾਨੂੰ ਪਤਾ ਘਰ ਦਾ ਖਰਚ ਵੀ ਮਸਾਂ ਹੁੰਦਾ।
ਹੂੰ।
ਤੇ ਵੇਖੋ, ਕਦੀ ਕੁਛ ਮੰਗਦੇ ਆ, ਕਦੀ ਕੁਛ ਮੰਗਦੇ ਆ, ਤੇ ਦਵਾਈ ਵੇਖੋ ਸਾਰੀ ਮੈਂ ਹੀ ਲੈ ਕੇ ਦਿੱਤੀ ਆ। ਵੇਖੋ, ਦੀਦੀ ਨੂੰ ਥੋੜੇ ਡਾਲਰ ਆਉਂਦੇ, ਬਥੇਰੇ ਨੋਟ ਆਉਂਦੇ ਆ। ਮੈਂ ਤੇ ਇਹੋ ਕਹਿੰਦਾ ਵਾਂ ਵੀ ਦੀਦੀ ਆਪਣੇ ਸਹੁਰੇ ਚੱਲ ਜਾਣ, ਪਰ ਮੰਮੀ ਨਹੀਂ ਭੇਜ ਕੇ ਰਾਜੀ ਹੈਗੇ।
ਕੱਲ ਉਹਦੀ ਸੱਸ ਆਈ ਸੀ, ਕਾੜਾ ਬਣਾ ਕੇ ਲਿਆਈ ਸੀ। ਕਹਿੰਦੀ ਮੈਂ ਕਾੜਾ ਬਣਾ ਕੇ ਲਿਆਈ ਆ ਤੇ ਤੂੰ ਪੀ ਮਨਮੀਤ। ਤੇ ਉਹ ਕਹਿੰਦੀ ਮੈਂ ਤੇ ਦਵਾਈ ਖਾਣ ਡਈ, ਮੈਂ ਨਹੀਂ ਪੀਣਾ ਮੰਮੀ। ਤੇ ਪਿਆ ਕੇ ਗਈ ਉਹਨੂੰ ਥੋੜਾ ਜਿਹਾ, ਤੇ ਪਰ ਭਾਬੀ ਨੇ ਨਹੀਂ ਭੇਜਣਾ ਅਜੇ ਉਹਨੂੰ।
ਚਲੋ ਭੂਆ ਜੀ, ਉਹ ਗੱਲ ਠੀਕ ਆ, ਦਵਾਈਆਂ ਆਪਣੀ ਜਗ੍ਹਾ ਤੇ ਕਾੜਾ ਆਪਣੀ ਜਗ੍ਹਾ ਤੇ, ਨਾਲ ਦਵਾਈ ਵੀ ਦੇਈ ਜਾਣ ਤੇ ਨਾਲ ਕਾੜਾ ਵੀ ਦੇਈ ਜਾਣ। ਵੈਸੇ ਤੇ ਦੀਦੀ ਕਾੜੇ ਲਈ ਮੰਨਦੇ ਨਹੀਂ, ਆਪਾਂ ਵੀ ਨਹੀਂ ਮੰਨਦੇ ਵੀ ਕਾੜਾ ਕਿਉਂ ਦਿੰਦੇ ਹਨਾ, ਕਿਉਂਕਿ ਜੋ ਡਾਕਟਰੀ ਇਲਾਜ ਆ, ਡਾਕ ਸਮਾਂ ਹੈਗਾ ਨਹੀਂ ਆ ਵੀ ਓੜ ਪੋੜ ਕਰਨ ਤੋਂ।
ਆਹੋ, ਇਹ ਤਾਂ ਗੱਲ।
ਅੱਜ ਕੱਲ੍ਹ ਹਰੇਕ ਚੀਜ਼ ਦੀ ਤੇ ਸਹੂਲਤ ਹੈਗੀ ਆ।
ਨਾਲੇ ਅੰਗਰੇਜ਼ੀ ਦਵਾਈਆਂ ਚੱਲਦੀਆਂ ਵਿੱਚ, ਚਲੋ ਨਹੀਂ ਦੇਸੀ ਦੇਣਾ ਚਾਹੀਦਾ ਕੋਈ ਚੀਜ਼, ਪਰ ਉਹ ਬੜਾ ਆਪਣੇ ਵੱਲੋਂ ਕਹਿੰਦੀ ਸੀ ਵੀ ਮੈਂ ਇਹਨੂੰ ਲੈ ਕੇ ਜਾਵਾਂ ਸ਼ਾਮ ਤੱਕ ਵੀ ਬੈਠੀ ਵੀ ਮੈਂ ਲੈ ਜੰਨੀ। ਤੇ ਭਾਬੀ ਕਹਿੰਦੀ ਨਹੀਂ ਹਜੇ ਠੀਕ ਨਹੀਂ ਹੈਗੀ, ਜਦੋਂ ਚੰਗੀ ਤਰ੍ਹਾਂ ਠੀਕ ਹੋਏਗੀ ਨਾ ਫਿਰ ਮੈਂ ਜਿੱਦਾਂ ਲੈ ਕੇ ਆਈ ਨਾ ਮੈਂ ਉੱਦਾਂ ਹੀ ਛੱਡ ਆਵਾਂਗੀ ਆ ਕੇ।
ਭੂਆ ਜੀ, ਮੇਰੀ ਗੱਲ ਸੁਣੋ, ਵੇਖੋ ਮੇਰੀ ਭੈਣ ਦਾ ਤੇ ਨਖਰਾ ਨਹੀਂ ਮਾਣ ਹੈਗਾ। ਉਹ ਕਦੀ ਕਹਿੰਦੀ ਆ ਮੈਨੂੰ ਆਹ ਫਰੂਟ ਲੈ ਕੇ ਦਿਓ, ਜ਼ਿਆਦਾਤਰ ਤੇ ਕਹਿੰਦੀ ਕੀਵੀ ਫਲ ਲੈ ਕੇ ਦਿਓ, ਫਿਰ ਮੈਨੂੰ ਕਹਿੰਦੀ ਨਾਰੀਅਲ ਪਾਣੀ ਲੈ ਕੇ ਦਿਓ।
ਹੂੰ।
ਨਾਰੀਅਲ ਪਾਣੀ ਇੱਕ ਨਹੀਂ, ਦੋ ਦੋ ਤਿੰਨ ਤਿੰਨ ਪਿਆਓ ਦਿਹਾੜੀ 'ਚ। ਤੇ ਭੂਆ ਜੀ, ਮੈਂ ਇੰਨਾ ਖਰਚਾ ਝੱਲ ਸਕਦਾ ਵਾਂ? ਦੱਸੋ।
ਹਾਂ, ਇੰਨੇ ਮਹਿੰਗੇ ਨਾਰੀਅਲ ਪਾਣੀ ਵਾਰਾ ਖਾਂਦੇ?
ਉਹੀ ਨਾ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਤੇ ਗੱਲ ਸੁਣ, ਉਹ ਤੇ ਕਹਿੰਦੀ ਮੇਰੀ ਸੱਸ ਨ- ਨਾਰੀਅਲ ਦਾ ਅ, ਨਾਰੀਅਲ ਪਾਣੀ ਦਾ ਤੋੜਾ ਦੇ ਕੇ ਗਈ ਆ।
ਭੂਆ ਜੀ, ਕੌਣ ਕਹਿੰਦਾ ਨਾਰੀਅਲ ਪਾਣੀ ਦਾ ਤੋੜਾ ਦੇ ਕੇ ਆਈ? ਉਹ ਤੇ ਇੱਕ ਸੇ ਤੱਕ ਨਹੀਂ ਲੈ ਕੇ ਆਈ।
ਮੈਂ ਸੇਬ ਲੈ ਕੇ ਆਈ ਨਾ ਉਦਣ, ਤੇ ਮੈਂ ਕਿਹਾ ਮਨਮੀਤ ਸੇਬ ਖਾ, ਤੇ ਕਹਿੰਦੀ ਭੂਆ ਜੀ ਸੇਬ ਖਾ ਖਾ ਕੇ ਮੇਰਾ ਮਨ ਹੋਰ ਤਰ੍ਹਾਂ ਹੋ ਗਿਆ, ਮੇਰੀ ਮੇਰਾ ਨਾ ਨਾਰੀਅਲ ਪਾਣੀ ਪੀਣ ਨੂੰ ਜੀ ਕਰਦਾ। ਤੇ ਮੈਂ ਕਿਹਾ ਮੈਂ ਅਜੇ ਇੱਥੇ ਹੀ ਆ, ਜੋ ਕਹੇਂਗੀ ਮੈਂ ਲਿਆ ਦਾਂਗੀ।
ਹਾਂ।
ਨਹੀਂ, ਕਹਿੰਦੀ ਮੇਰੀ ਸੱਸ ਤੇ ਨਾਰੀਅਲ ਪਾਣੀ ਦਾ ਤੋੜਾ ਦੇ ਗਈ ਆ।
ਅੱਛਾ ਭੂਆ ਜੀ, ਜਦੋਂ ਉਹਦੀ ਸੱਸ ਆਈ ਸੀ, ਕੋਈ ਫਰੂਟ ਲੈ ਕੇ ਆਈ ਸੀ?
ਹੂੰ। ਨਾ, ਬਸ ਕਾੜਾ ਹੀ ਲਿਆਈ ਉਹ ਪੀਣ ਵਾਸਤੇ।
ਆਹ ਵੇਖ ਲਓ ਮਨਮੀਤ ਦੀਦੀ ਕਿੰਨਾ ਝੂਠ ਬੋਲਦੇ ਆ। ਸਭ ਝੂਠ ਹੈਗਾ ਜੇ, ਕੋਈ ਫਰੂਟ ਨਹੀਂ, ਕੋਈ ਨਾਰੀਅਲ ਪਾਣੀ ਨਹੀਂ, ਸਭ ਕੁਛ ਮੇਰੇ ਕੋਲ ਮੰਗਦੀ ਆ ਵੀ ਮੈਨੂੰ ਇੰਨੇ ਟਾਈਮ ਤੇ ਸੇਬ, ਇੰਨੇ ਟਾਈਮ ਤੇ ਨਾਰੀਅਲ ਪਾਣੀ, ਕੀਵੀ ਫਲ, ਇੱਥੋਂ ਤੱਕ ਡਰੈਗਨ ਫਲ ਵੀ ਮੰਗਦੀ ਆ। ਨਾਲੇ ਭੂਆ ਜੀ, ਤੁਹਾਨੂੰ ਇੱਕ ਗੱਲ ਹੋਰ ਦੱਸਾਂ।